ਗੁਰਦਾਸਪੁਰ ਦੇ ਜਹਾਜ਼ ਚੌਂਕ ਨੇੜੇ ਸ਼ਰੇਆਂਮ ਨਸ਼ੇ ਦਾ ਟਿੱਕਾ ਲਗਾਉਂਦੇ ਹੋਏ ਈ ਰਿਕਸ਼ਾ ਚਾਲਕ ਗੁਰਦਾਸਪੁਰ ਦੇ ਪਿੰਡ ਰਾਮਨਗਰ ਦੇ ਦੱਸੇ ਜਾ ਰਹੇ ਹਨ ਨੌਜਵਾਨ, ਸ਼ੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ।
ਆਹ ਵੇਖੋ। ਤੇ ਇੱਕ ਆਹ ਨਾਲ ਰਿਕਸ਼ਾ ਵਾ, ਉਹਦੀ ਨਾੜ ਨਹੀਂ ਲੱਭਣ ਡਈ। ਪਜਾਮੇ ਟੀ-ਸ਼ਰਟ ਵਾਲਾ ਟੀਕੇ ਲਾਉਂਦਾ ਆ। ਅੱਗੇ ਆ ਗਿਆ ਜਾਣ ਕੇ ਵੀ ਮੋਟਰਸਾਈਕਲ ਵੇਖ ਖੱਟ ਮੋਟਰਸਾਈਕਲ ਸਟਾਰਟ ਕਰਕੇ ਚੱਲਾ ਵਾ। ਉਹਨੂੰ ਪਤਾ ਲੱਗ ਗਿਆ ਮੈਂ ਵੀਡੀਓ ਬਣਾਉਣ ਡਿਆ। ਅੱਗੇ ਖਲੋ ਗਿਆ ਤੇ ਉਹ ਵੀ ਟੀਕਾ ਇਹਦੇ ਲੱਗਾ ਟੀਕਾ, ਫਿਰ ਸੈੱਟ ਹੋ ਗਿਆ, ਉੱਠ ਗਿਆ। ਹਾਂ। ਟੀਕੇ ਲਾਉਣ ਦੇ ਭੈਣ ਦੇ ਯਾਰ, ਸ਼ਰੇਆਮ ਜਹਾਜ਼ ਚੌਂਕ 'ਚ ਟੀਕੇ ਲੱਗ ਰਹੇ ਜੀ। ਆਹੋ, ਉਹ ਨਾੜੀ ਲੱਭਣ ਡਿਆ ਉਹਦੀ, ਉਹ ਟੀਕਾ ਲਾਉਣ ਡਿਆ। ਆਹ ਵੇਖੋ। ਤੇ ਇੱਕ ਆਹ ਨਾਲ ਰਿਕਸ਼ਾ ਵਾ, ਉਹਦੀ ਨਾੜ ਨਹੀਂ ਲੱਭਣ ਡਈ। ਪਜਾਮੇ ਟੀ-ਸ਼ਰਟ ਵਾਲਾ ਟੀਕੇ ਲਾਉਂਦਾ ਆ। ਅੱਗੇ ਆ ਗਿਆ ਜਾਣ ਕੇ ਵੀ ਮੋਟਰਸਾਈਕਲ ਵੇਖ ਖੱਟ ਮੋਟਰਸਾਈਕਲ ਸਟਾਰਟ ਕਰਕੇ ਚੱਲਾ ਵਾ। ਉਹਨੂੰ ਪਤਾ ਲੱਗ ਗਿਆ ਮੈਂ ਵੀਡੀਓ ਬਣਾਉਣ ਡਿਆ। ਅੱਗੇ ਖਲੋ ਗਿਆ ਤੇ ਉਹ ਵੀ ਟੀਕਾ ਇਹਦੇ ਲੱਗਾ ਟੀਕਾ, ਫਿਰ ਸੈੱਟ ਹੋ ਗਿਆ, ਉੱਠ ਗਿਆ। ਹਾਂ।